ਵਾਹ ਓ ਤੇਰੇ ਭਗਵੰਤ ਸਿਆਂ, ਮੰਨ ਗਏ ਤੈਨੂੰ। ਐਡਾ ਮਾੜਾ ਸਾਬਤ ਹੋਏਗਾ, ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਬਤ ਹੋਣਗੇ ਪੰਜਾਬ ਲਈ, ਪੰਜਾਬੀਆਂ ਲਈ। ਕਿਹਨੇ ਸੋਚਿਆ ਸੀ ਯਾਰ, ਕਿਹਨੇ ਸੋਚਿਆ ਸੀ? ਕਿਲ੍ਹਾ ਬਣਾਤਾ ਕਿਲ੍ਹਾ ਚਾਰ ਚੁਫੇਰੋਂ ਲੁਧਿਆਣੇ ਨੂੰ, ਕੱਲੀ ਕੱਲੀ ਗਲੀ ਸੀਲ ਕਰਾਤੀ, ਕੱਲੀ ਕੱਲੀ ਗਲੀ। ਸਾਰੇ ਬੰਦੇ ਤੁਸੀਂ ਚਾਰ ਚੁਫੇਰੋਂ ਤੜਕੇ 3 ਵਜੇ ਦੀਆਂ ਰੇਡਾਂ ਪੂਰੇ ਪੰਜਾਬ 'ਚ, ਸਾਰੇ ਬੰਦੇ ਡਿਟੇਨ ਕਰ ਲਏ, ਘਰਾਂ 'ਚ ਨਜ਼ਰਬੰਦ ਕਰ ਲਏ, ਕੁਝ ਫੜ ਲਏ। ਰਾਜਸਥਾਨ ਤੋਂ ਦਾ 2000 ਬੰਦਾ ਘੇਰ ਲਿਆ, ਉਹ ਸੜਕ ਤੇ ਬੈਠੇ ਆ, ਉਹ ਵੜਨ ਨਹੀਂ ਦਿੱਤੇ। ਅਬੋਹਰੋਂ ਆਉਂਦੀਆਂ ਬੱਸਾਂ ਫੜ ਲਈਆਂ, ਫਰੀਦਕੋਟ ਵਾਲੇ ਫੜ ਲਏ, ਮੁਕਤਸਰ ਵਾਲੇ ਫੜ ਲਏ, ਮੋਗੇ ਵਾਲੇ, ਲੁਧਿਆਣੇ ਵਾਲੇ, ਕੱਲੇ ਕੱਲੇ ਬੰਦੇ ਦੇ ਉੱਤੇ, ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਬਿਠਾਤੇ ਯਾਰ। ਹੱਦ ਹੋ ਗਈ। ਲਾ ਜ਼ੋਰ, ਕੋਈ ਗੱਲ ਨਹੀਂ, ਲਾ ਜਿੰਨਾ ਚਿਰ ਜ਼ੋਰ ਤੇਰਾ, ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ। ਹੁਣ ਕਸਰ ਰਹਿ ਨਾ ਜਾਵੇ ਕੋਈ, ਰੀਝ ਤੇਰੇ ਮਨ 'ਚ ਰਹਿ ਨਾ ਜਾਵੇ ਵੀ ਮੈਥੋਂ ਆਹ ਮਾੜੀ ਮੈਂ ਪੰਜਾਬ ਨਾਲ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ। ਕਰਦੇ, ਲਾ ਦੇ ਜ਼ੋਰ, ਛੱਡੀਂ ਨਾ, ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ। ਪਰ ਉਹ ਆਦਤ ਤੇ ਖੁਦਾ ਦਾ ਵੈਰ ਆ। ਆ ਦੇਖ ਲਾ, ਜਿਹੜੇ ਕਹਿੰਦੇ 25 ਸਾਲ ਰਾਜ ਕਰਾਂਗੇ, ਲੋਕਾਂ ਨੇ ਹਸ਼ਰ ਕੀ ਕਰਤਾ, ਪ੍ਰਮਾਤਮਾ ਹੀ ਕਰ ਦਿੰਦਾ। ਐਡਾ ਵੱਡਾ ਧਰੋਹ ਔਰ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਤਾ ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਹਾਂ। ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ, ਪ੍ਰੋਟੈਕਟ ਕਰ ਰਹੇ ਹੋ, ਸਟੇਜਾਂ ਲਵਾ ਕੇ ਉਹਨਾਂ ਦੀਆਂ ਆਲੇ ਦੁਆਲੇ ਪੁਲਿਸ ਦਾ ਪਹਿਰਾ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਆ ਡਾਂਗਾਂ ਹੀ ਮਾਰੀਆਂ। ਮੇਰੇ ਵਰਗੇ ਨਾਲ ਦੇ ਮੁੰਡੇ ਕੁਝ ਫੜੇ ਗਏ, ਮੂਹਰੇ ਪਹੁੰਚੇ ਰਾਜ ਵਰਗੇ, ਖਾਲਸੇ ਵਰਗੇ, ਡਾਂਗਾਂ ਮਾਰ ਕੇ ਪੁਲਿਸ ਲਗਾਈ ਆ। ਕੋਈ ਗੱਲ ਨਹੀਂ, ਮੈਂ ਪੰਜਾਬ ਦੇ ਲੋਕਾਂ ਤੁਹਾਨੂੰ ਫੇਰ ਕਹਿਣਾ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਇਹ ਘੇਰਦੇ ਆ, ਉੱਥੇ ਆਪਣਾ ਨਾਲ ਦੀ ਨਾਲ ਬਹਿ ਕੇ ਤੇ ਸੜਕਾਂ ਤੇ ਜਾਮ ਕਰ ਦਿਓ। ਨਿਕਲਣਾ ਜ਼ਰੂਰ ਆ, ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ, ਜੇ ਤੁਸੀਂ ਜ਼ਹਿਰਾਂ ਬੰਦ ਕਰਾਉਣੀਆਂ ਤਾਂ। ਨਹੀਂ ਹੋਣੀਆਂ ਨਹੀਂ ਬਾਈ, ਇਹ ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਨਿਕਲੇ ਹੋਏ ਆ, ਤੁਰੇ ਆ, ਨੇੜੇ ਹੀ ਆ। ਫੜ ਲੈਣ ਦੇ, ਫੜਦੇ ਆ, ਪਰਚਾ ਦੇਣ, ਜੋ ਮਰਜ਼ੀ ਕਰਦੇ ਆ, ਪਰ ਜਾਵਾਂਗੇ ਯਾਰ, ਆਵਾਂਗੇ, ਹਰ ਹਾਲ ਚ ਆਵਾਂਗੇ। ਇਹ ਹੁਣ ਬਰਦਾਸ਼ਤ ਨਹੀਂ ਯਾਰ। ਅਸੀਂ ਮਾਵਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਹਾਂ, ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਜ਼ਹਿਰਾਂ ਕਰਕੇ ਯਾਰ। ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ? ਸਾਥੋਂ ਨਹੀਂ ਬਰਦਾਸ਼ਤ ਹੁੰਦੀ, ਸਾਡੀ ਨਹੀਂ ਇੰਨੀ ਜ਼ਮੀਰ ਮਰੀ। ਕੋਈ ਗੱਲ ਨਹੀਂ, ਇਹ ਤੂੰ ਲਾ ਰੀਝਾਂ ਕਰ ਪੂਰੀਆਂ ਜੋ ਕਰਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਬਾਰ-ਬਾਰ ਮੌਕਾ ਨਹੀਂ ਆਉਣਾ। ਇਹ ਜ਼ਹਿਰਾਂ ਤੁਹਾਡੇ ਪਾਣੀ 'ਚ ਆ ਗਈਆਂ, ਤੁਹਾਡੇ ਯੂਰੇਨੀਅਮ ਆ ਗਿਆ ਪਾਣੀ 'ਚ ਓਏ। ਘਰਾਂ ਤੱਕ ਤੁਹਾਡੇ ਮੌਤ ਆ ਗਈ ਹੈ ਪਾਣੀਆਂ ਰਾਹੀਂ। ਅੱਜ ਵੀ ਨਾ ਉੱਠੇ ਤਾਂ ਭੁੱਲ ਜਾਓ ਕਦੇ ਵੀ। ਤਮਾਸ਼ਬੀਨ ਨਾ ਬਣੋ, ਉੱਠੋ। ਸਲਾਮ ਉਹਨਾਂ ਯੋਧਿਆਂ ਨੂੰ, ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਿਰੇ ਹੋਏ ਆ। ਕੋਈ ਗੱਲ ਨਹੀਂ, ਘੇਰ ਲਾ, ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ, ਅੱਡੀ ਚੋਟੀ ਦਾ ਜ਼ੋਰ ਕਹਿ ਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ। ਨਿਬੇੜ ਲਾ, ਕੋਈ ਰੀਝ ਤੇਰੇ ਮਨ 'ਚ ਰਹਿ ਨਾ ਜਾਵੇ। ਆਮ ਆਦਮੀ ਪਾਰਟੀ ਵਾਲੋ, ਕੇਜਰੀਵਾਲ, ਤੇਰੇ ਹੀ ਮਨ 'ਚ ਕੋਈ ਰੀਝ ਨਾ ਰਹਿ ਜਾਵੇ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ, ਰਹਿ ਗਿਆ ਕੋਈ। ਲਾ ਦੇ ਪੂਰਾ ਜ਼ੋਰ, ਕਸਰਾਂ ਕੱਢ ਦੇ, ਹੁਣ ਛੱਡੀਂ ਨਾ ਕੋਈ ਕੱਖ।
ਸੋ ਆਜੋ ਮੇਰਾ ਵੀਰ, ਜਿੱਥੇ ਕਿਤੇ ਤੁਹਾਨੂੰ ਘੇਰਦੇ ਆ, ਕਰਦੇ ਆ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ, ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੁਧਿਆਣੇ ਦੇ ਨੇੜੇ ਪਹੁੰਚੋ। ਲੁਧਿਆਣਾ ਸਾਰਾ ਸੀਲ ਕੀਤਾ ਹੋਇਆ, ਕੋਈ ਉੱਥੇ ਪਹੁੰਚੋ, ਜਿੱਥੇ ਘੇਰਦੇ ਉੱਥੇ ਬੈਠੋ। ਫੇਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ 'ਚ ਘੇਰਦੇ ਆ, ਇਕੱਠੇ ਹੋ ਕੇ ਹੁਣ ਇਕੱਠੇ ਹੋ ਜਾਓ, ਹੋ ਕੇ ਆ ਕੇ ਦਬਾ ਦਿਓ ਪਿੰਡਾਂ 'ਚ, ਉੱਥੇ ਪਹੁੰਚੋ।
ਕਰੀ ਨਹੀਂ ਚੱਲੀ ਗਿਆ। ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੋ ਆ ਬਾਈ। ਦੋ ਆ, ਆਉਂਦੀਆਂ ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਥੱਲੇ, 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 ਥੱਲੇ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ, ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ, ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ। ਸੋ ਜੇ ਤੁਸੀਂ ਅੱਜ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਫਿਰ ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਉਹ, ਤੁਸੀਂ ਉੱਠ ਕੇ ਇੱਥੋਂ ਆ ਜਾਓ। ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੀ ਉੱਥੇ ਝੋਕ ਦਿਓ, ਉੱਥੇ ਓਨੇ ਹੀ ਲਿਆਓ ਬੰਦੇ ਯਾਰ, ਓਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ, ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ। ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣਗੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ, ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ, ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ, ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਇਹਨਾਂ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ, ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ। ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕੇਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣ। ਭਗਵੰਤ ਸਿਆਂ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿਆਂ ਬੁੱਚੜ ਆਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ, ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀਂ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ।
ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਇਹਦੀ।
ਉੱਤਰ ਕੇ ਭੱਜ ਲਈ ਮੇਜਰਾ ਮੋੜ ਛੇਤੀ।
ਹੈ?
ਉੱਤਰ ਕੇ ਭੱਜ ਲਈ।
ਖੜ ਦੇ, ਖੜ ਦੇ, ਮੋੜ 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 ਮੋੜ, ਖੜ ਖੜ, ਮੋੜ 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 ਮੋੜ।
ਇਧਰ ਉੱਤਰ ਕੇ ਭੱਜ ਲਿਆ, ਆ ਗਿਆ ਟੱਕ। ਆ ਗਿਆ ਉੱਤੇ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ।
ਉਹ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆਹ ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੁੜ।
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ?
ਗਲਤ ਕਰਦੇ ਸੀ ਕੋ?
ਕਾਹਦੇ ਲਈ ਦੱਸੋ?
ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ, ਇੱਥੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਚ? ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਉਹ ਟਰੈਕਟਰ ਚੱਲ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਟੀਕਾ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ ਦੇ, ਪੱਟ ਦੇਣ ਦੇ।
ਪੱਟ ਦਿੰਦੇ, ਪੱਟ ਦਿੰਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਦੇਣਾ, ਮਾਰੀ ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ ਉੱਤੇ ਵਿੱਚ ਮਾਰੀ ਮਗਰ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ।
ਤੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦੇਣੇ? ਕਿੰਨੇ ਹੋਣੇ ਆ ਪੁਲਿਸ ਵਾਲੇ? 50 ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ? ਆ ਦੇ, ਆ ਦੇ ਬੱਚੜੋ, ਓ ਬੱਚੜੋ, ਕੋਈ ਨਹੀਂ ਭੰਨ ਲਓ।
ਆ ਭੰਨਤਾ, ਆ ਭੰਨਤਾ।
ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।